ਮੋਗਾ ਦੇ ਵਿੱਚ ਸ਼ਿਵ ਸੈਨਾ ਆਗੂ ਕਿਉਂ ਮਾਰਿਆ ਗਿਆ, ਕੀ ਉਹਦੇ ਪਿੱਛੇ ਰੀਜਨ ਸੀ, ਕੀ ਉਹਦੇ ਪਿੱਛੇ ਕਾਰਨ ਸੀ, ਤੇ ਇਹਦੇ ਬਾਬਤ ਆਪਾਂ ਅੱਜ ਤਮਾਮ ਗੱਲਾਂ ਕਰਾਂਗੇ ਤੇ ਕਿਉਂ ਨੌਜਵਾਨਾਂ ਨੂੰ ਮਾਰਨਾ ਪਿਆ ਤੇ ਪੁਲਿਸ ਵੱਲੋਂ ਕਿਉਂ ਉਹਨਾਂ ਦਾ ਐਨਕਾਊਂਟਰ ਕੀਤਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਇਹ ਪੰਜਾਬ ਦੇ ਹਿੱਤਾਂ ਦੇ ਲਈ ਵੀਡੀਓ ਆ, ਇਹ ਤੁਹਾਡੇ ਭੈਣ ਭਰਾਵਾਂ ਦੇ ਲਈ ਵੀਡੀਓ ਆ, ਇਹ ਪੰਜਾਬ ਦੀ ਨੌਜਵਾਨੀ ਲਈ ਵੀਡੀਓ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਪੁਲਿਸ ਦਾ ਚਿਹਰਾ ਤੇ ਉਹਨਾਂ ਲੋਕਾਂ ਦਾ ਚਿਹਰਾ ਨਕਾਬ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੋਗਾ ਦੇ ਵਿੱਚ ਸ਼ਿਵ ਸੈਨਾ ਆਗੂ ਮੰਗਤ ਰਾਏ ਮੰਗਾ ਜਿਹੜਾ, ਉਹਨੂੰ ਕਿ ਕਿਹਾ ਗਿਆ ਕਿ ਤਿੰਨ ਬਦਮਾਸ਼ਾਂ ਨੇ ਮਾਰ ਦਿੱਤਾ, ਤੇ ਜਦੋਂ ਕਿ ਮੰਗਾ ਜਦੋਂ ਡੇਅਰੀ ਤੇ ਦੁੱਧ ਲੈਣ ਜਾਂਦਾ ਸੀ, ਸ਼ਿਵ ਸੈਨਾ ਦਾ ਆਗੂ ਆ, ਤੇ ਉਹਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਹਦੀ ਮੌਤ ਹੋ ਜਾਂਦੀ ਆ। ਆਪਾਂ ਇੱਥੇ ਕਹਿੰਦੇ ਆ ਕਿ ਮਾਰਨਾ ਬੰਦੇ ਨੂੰ ਬਹੁਤ ਵੱਡਾ ਪਾਪ ਆ, ਕਿਉਂਕਿ ਜੇਕਰ ਕਿਸੇ ਦੀ ਦੁਸ਼ਮਣੀ ਆ ਤਾਂ ਵੀ ਉਹਨੂੰ ਬੈਠ ਕੇ ਨਜਿੱਠ ਲਓ। ਮੈਂ ਤੁਹਾਨੂੰ ਅੱਜ ਇਹਦੇ ਵਿੱਚ ਪੂਰਾ ਸੱਚ ਦੱਸਾਂਗਾ ਕੀ ਕੁਝ ਹੋਇਆਗਾ। ਪਹਿਲਾਂ ਤੁਹਾਨੂੰ ਮੈਂ ਉਹਨਾਂ ਨੌਜਵਾਨਾਂ ਦੀ ਵੀਡੀਓ ਸੁਣਾਉਣਾ, ਉਹਨਾਂ ਨੇ ਲਾਈਵ ਹੋ ਕੇ ਕਿਹਾ। ਪਹਿਲਾਂ ਉਹ ਵੀਡੀਓ ਸੁਣੋ ਤੁਸੀਂ, ਫਿਰ ਤੁਹਾਨੂੰ ਮੈਂ ਅੱਗੇ ਗੱਲਬਾਤ ਜਿਹੜਾ ਕਰੂੰਗਾ। ਰੌਂਗਟੇ ਖੜੇ ਹੋ ਜਾਣਗੇ ਤੁਹਾਡੇ। ਬੜੇ ਵੱਡੇ ਸਵਾਲ ਅੱਜ ਪੁਲਿਸ ਤੇ ਵੀ ਬਣਦੇ ਆ, ਸਰਕਾਰ ਤੇ ਵੀ ਬਣਦੇ ਆ, ਉਹਨਾਂ ਲੋਕਾਂ ਤੇ ਵੀ ਬਣਦੇ ਆ। ਤੇ ਅੱਜ ਨੌਜਵਾਨ ਕਰਾਹੇ ਕੌਣ ਪਾ ਰਿਹਾ ਗਾ, ਇਹ ਬੜੇ ਵੱਡੇ ਸਵਾਲ ਨੇ। ਤੁਹਾਨੂੰ ਪਹਿਲਾਂ ਮੈਂ ਉਹਨਾਂ ਨੌਜਵਾਨਾਂ ਦੀ, ਉਹਨਾਂ ਨੇ ਲਾਈਵ ਹੋ ਕੇ ਸਭ ਕੁਝ ਦੱਸਿਆਗਾ ਕਿ ਕਿਉਂ ਅਸੀਂ ਮੰਗਤ ਰਾਏ ਮੰਗਾ ਨੂੰ ਮਾਰ।
ਹੋ ਗਿਆ। ਮੈਂ ਸਾਰੀ ਗੱਲ ਦਾ ਪਰਦਾ ਫਾਸ਼ ਕਰਨ ਲੱਗਾ, ਜਿੱਥੋਂ ਗੱਲ ਸ਼ੁਰੂ ਹੋਈ ਆ ਤੇ ਜਿੱਥੋਂ ਖਤਮ ਹੋਈ ਆ, ਠੀਕ ਹੈ ਜੀ। ਇਹ ਡੇਢ ਮਹੀਨੇ ਪੁਰਾਣੀ ਗੱਲ ਆ, ਠੀਕ ਹੈ ਜੀ। ਮੇਰਾ ਵੈਪਨ ਦਾ ਚੱਕਰ ਪਿਆ ਹੀ ਆ। ਵੈਪਨ ਸੀਗਾ ਉਹ ਲਾਇਸੈਂਸੀ, ਠੀਕ ਆ, ਲਾਇਸੈਂਸੀ ਵੈਪਨ ਸੀ। ਇਹ ਗੱਲ ਪ੍ਰਕਾਸ਼ ਨੂੰ ਵੀ ਪਤਾ ਸੀ ਤੇ ਪਤਾ ਹੀ ਮੰਗੇ ਨੂੰ ਵੀ, ਠੀਕ ਆ ਜੀ। ਇਹ ਮੇਰਾ ਕਿਸੇ ਨੇ ਸਾਡੇ ਗੁਆਂਢ 'ਚ ਕੋਈ ਹੈਗਾ ਮੁੰਡਾ ਜਿਹੜਾ ਪ੍ਰਕਾਸ਼ ਨਾਲ ਰਹਿੰਦਾ ਵਾ, ਠੀਕ ਹੈ ਜੀ, ਉਹਨੇ ਕਿਤੇ ਕਹਿਤਾ ਬਾਈ ਇਹਦੇ ਕੋਲ ਪੈਸੇ ਆ, ਠੀਕ ਹੈ ਨਾ। ਪੈਸੇ ਮੇਰੇ ਕੋਲ ਕਿਸੇ ਪਾਸੋਂ ਆਏ ਸੀ, ਮੈਂ ਘਰ ਬਾਰ ਪਾਉਣਾ ਸੀ, ਇਹਦੀ ਭੈਣ ਦਾ ਵਿਆਹ ਕਰਨਾ ਸੀ, ਠੀਕ ਹੈ ਜੀ। ਇਹ ਗੱਲ ਸੀ, ਉਹਨਾਂ ਨੂੰ ਪਤਾ ਲੱਗਿਆ ਇਹਦੇ ਕੋਲ ਪੈਸੇ ਆ। ਉਹਨਾਂ ਨੇ ਗੱਲ ਬਣਾ ਕੇ ਸਾਡੇ ਘਰੇ ਪਾਈ ਰੇਡ। ਮੇਰੀ ਦਾਦੀ ਦੀ ਡੈਥ ਹੋਈ ਸੀ, ਭੋਗ ਤੋਂ ਅਗਲੇ ਦਿਨ ਰੇਡ ਪਾਈ ਕਿ ਜਿਹੜਾ ਲਾਇਸੈਂਸੀ ਵੈਪਨ ਸੀ ਉਹਨੂੰ ਕਹਿ ਕੇ ਦੋ ਨੰਬਰ ਦਾ ਵੈਪਨ ਆ, ਠੀਕ ਹੈ ਜੀ। ਇਸ ਗੱਲ ਪਿੱਛੇ ਇਹਨਾਂ ਨੇ ਘਰੇ ਰੇਡ ਪਾਈ ਤੇ ਕਹਿੰਦੇ ਉਹ ਮੁੰਡੇ ਨੂੰ ਪੇਸ਼ ਕਰਾਓ, ਠੀਕ ਹੈ ਜੀ। ਮੈਂ ਪੇਸ਼ ਹੋਇਆ, ਮੈਨੂੰ ਕਹਿਣ ਲੱਗ ਗਏ ਕਿੱਦਾਂ ਕਰਕੇ ਲਾਇਸੈਂਸੀ ਵੈਪਨ ਆ ਤੇ ਲਿਖਾ ਕਿੱਥੇ ਆਇਆ ਜਾਵਾਂ, ਠੀਕ ਹੈ ਜੀ। ਮੈਂ ਕਿਹਾ ਬਈ ਲਾਇਸੈਂਸੀ ਆ, ਮੈਂ ਇਹ ਗੱਲ ਕਹੀ, ਠੀਕ ਹੈ ਜੀ। ਪ੍ਰਕਾਸ਼ ਨੂੰ ਗਿਆ, ਪ੍ਰਕਾਸ਼ ਨੂੰ ਪਤਾ ਹੀ ਲਾਇਸੈਂਸੀ ਆ, ਕਹਿੰਦਾ ਦੱਸ ਫਿਰ ਕਿੱਥੇ ਆਇਆ ਜਾਵਾਂ। ਮੈਂ ਕਿਹਾ ਮੈਨੂੰ ਜਾਣ ਦੋ, ਦੋ ਦਿਨ ਟਾਈਮ ਦਿਓ। ਐਂ ਕਰਦੇ ਕਰਦੇ ਹਫ਼ਤਾ ਹੋ ਗਿਆ ਇਹ ਗੱਲ ਨੂੰ, ਠੀਕ ਹੈ ਜੀ।
ਫਿਰ ਮੰਗੇ ਨੂੰ ਪਤਾ ਲੱਗਾ ਕਿ ਇਹਦੇ ਕੋਲ ਵੀ ਪੈਸੇ ਆ। ਉਹ ਕਹਿੰਦਾ ਮੈਂ ਵੀ ਚੱਲ ਵਿੱਚ ਉਹ ਟੰਗ ਅੜਾਉਣ ਲੱਗਾ ਕਿ ਮੈਂ ਤੇਰਾ ਨਿਬੇੜਦਾ ਆ ਜੋ ਆ, ਧੱਕੇ ਨਾਲ ਹੀ ਕਹਿਣ ਲੱਗ ਗਿਆ ਮੈਨੂੰ। ਮੈਂ ਕਿਹਾ ਨਹੀਂ ਅੰਕਲ, ਜੋ ਲਾਇਸੈਂਸੀ ਆ, ਮੈਂ ਕਿਹਾ ਆਪਾਂ ਕਾਹਤੋਂ? ਕਹਿੰਦਾ ਤੂੰ ਪੈਸੇ ਦੇ, ਕਹਿੰਦਾ ਤੂੰ ਲੱਖ ਰੁਪਈਆ ਦੇ, ਕਹਿੰਦਾ ਤੇਰਾ ਮੈਂ ਐਂ ਨਿਬੇੜਦਾ, ਤੇਰਾ ਖਾੜੇ ਸਾਰਿਆਂ ਨੇ ਖਹਿੜਾ ਛੱਡ ਜਾਣਗੇ। ਇਹ ਪ੍ਰਕਾਸ਼ ਦੀ ਦੋਨਾਂ ਦੀ ਗੱਲਬਾਤ ਸੀ, ਦੋਨਾਂ ਦੀ, ਮੰਗੇ ਦੀ ਤੇ ਪ੍ਰਕਾਸ਼ ਦੀ, ਠੀਕ ਆ ਜੀ। ਇਹ ਗੱਲ ਹੋਈ ਸੀਗੀ ਤੇ ਐਂ ਕਰਦੇ ਕਰਾਉਂਦੇ ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਨਹੀਂ ਨਹੀਂ, ਮੈਂ ਕਿਹਾ ਜੋ ਲਾਇਸੈਂਸੀ ਮੈਂ ਪੈਸੇ ਕਿਉਂ ਦੇਵਾਂ, ਮੈਂ ਕਿਹਾ ਅੱਗੇ ਵੀ ਕਿੰਨੇ ਵਾਰੀ ਨਜਾਇਜ਼ ਪੈਸੇ ਭਰੇ ਪ੍ਰਕਾਸ਼ ਨੂੰ ਮੈਂ, ਠੀਕ ਆ। ਇਹ ਗੱਲ ਮੰਨੇ ਨਹੀਂ, ਕਹਿੰਦੇ ਇੱਦਾਂ ਕਰਕੇ ਕੁਛ ਨਹੀਂ ਹੁੰਦਾ ਵਾ ਤੇ ਤੈਨੂੰ ਕੀ ਫਾਇਦਾ, ਤੇ ਪਰਚਾ ਪਊਗਾ। ਤੇ ਮੈਂ ਜਿਹਦਾ ਵੈਪਨ ਸੀ ਆ, ਠੀਕ ਹੈ ਜੀ, ਉਹ ਮੁੰਡੇ ਦੇ ਮੈਂ ਫਰੀਦਕੋਟ ਜਾ ਕੇ ਲਾਇਸੈਂਸ ਵੀ ਲੈ ਕੇ ਆਂਦਾ, ਠੀਕ ਹੈ ਜੀ। ਤੇ ਇਹ ਦੋਨੋਂ ਜਾਣੇ ਕਹਿਣ ਲੱਗ ਗਏ ਇੱਦਾਂ ਕਰਕੇ ਕਿ ਨਹੀਂ ਨਹੀਂ ਮੰਗੇ ਮੈਂ ਤੇ ਪਰਚਾ ਪਾਉਣਾ। ਪ੍ਰਕਾਸ਼ ਕਹਿਣ ਲੱਗ ਗਿਆ, ਜਾਣ ਕੇ ਕਹਿਣ ਲੱਗ ਗਿਆ ਪ੍ਰਕਾਸ਼ ਮੰਗੇ ਨੂੰ ਮੈਂ ਪਰਚਾ ਪਾਉਣਾ, ਬਲਕਿ ਪ੍ਰਕਾਸ਼ ਨੇ ਪੈਸੇ ਖਾਣੇ ਸੀ ਮੇਰੇ ਤੋਂ ਲੈਦਾ। ਮੰਗਾ ਕਹਿਣ ਲੱਗਿਆ ਨਹੀਂ ਨਹੀਂ ਤੂੰ ਇੰਨੇ ਕਰਕੇ ਕਰ ਨਿਬੇੜਨਾ, ਮੈਨੂੰ ਪਤਾ ਸੀ ਮੇਰਾ ਨਿਬੜਨਾ ਹੀ ਆਣਾ ਵਾ, ਠੀਕ ਹੈ। ਇੱਕ ਸੀ ਸਾਹਿਬ ਸਿੰਘ ਪੁਲਿਸ ਵਾਲਾ ਵਿੱਚ, ਇਹ ਤਿੰਨੇ ਸੀ, ਇਹਨਾਂ ਨੇ ਤਿੰਨਾਂ ਨੇ ਪੈਸੇ ਖਾਦੇ, ਠੀਕ ਹੈ ਜੀ। ਗੱਲ ਹੋਈ ਇਹ, ਮੈਂ ਲਾਇਸੈਂਸ ਵੀ ਪੇਸ਼ ਕਰਾਤਾ ਲਿਆ ਕੇ, ਠੀਕ ਹੈ। ਇੱਕ ਪ੍ਰਧਾਨ ਮੇਰੇ ਨਾਲ ਗਿਆ ਸੀ ਆ, ਉਹ ਵੀ ਸ਼ਿਵ ਸੈਨਾ ਦਾ ਹੀ ਆ, ਠੀਕ ਹੈ ਜੀ। ਉਹਦਾ ਨਾਂ ਭੁੱਲ ਗਿਆ ਮੈਂ ਕੀ ਸੀ ਆ, ਉਹ ਲੰਮੇ ਕੱਦ ਦੇ ਆ, ਉਹ ਗਏ ਸੀ ਮੇਰੇ ਨਾਲ, ਠੀਕ ਹੈ ਜੀ। ਫਰੀਦਕੋਟ ਲਾਇਸੈਂਸ ਲੈ ਕੇ ਆਂਦਾ, ਲਾਇਸੈਂਸ ਦਿਖਾਉਂਦੇ ਬਾਵਜੂਦ ਵੀ ਮੇਰੇ ਤੋਂ ਡੇਢ ਲੱਖ ਰੁਪਏ ਲਿੱਤਾ ਗਿਆ, ਠੀਕ ਹੈ ਜੀ। ਉਹ ਡੇਢ ਲੱਖ ਰੁਪਈਆ ਮੈਂ ਦੀ ਭੈਣ ਦੇ ਚੱਲ ਜੀ ਕਾਂਡੇ ਕੂੰਡੇ ਬਣਾਉਣੇ ਸੀ, ਸਾਰਾ ਕੁਛ ਉਹ ਕੁਛ ਕਰਨਾ ਸੀ, ਵਿਆਹ ਵੀ ਕਰਨਾ, ਚਲੋ ਉਹਦਾ ਘਰ ਵੀ ਪਾਉਣਾ ਸੀਗਾ। ਇਸ ਗੱਲ ਕਰਕੇ ਡੇਢ ਲੱਖ ਰੁਪਏ ਚਲੋ ਮੇਰੇ ਤੋਂ ਲੈ ਲਿਆ, ਲਾਇਸੈਂਸ ਵੀ ਮੇਰੇ ਤੋਂ ਪੇਸ਼ ਕਰਾਤਾ, ਮੈਂ ਸਾਰਾ ਕੁਛ ਦਿਖਾਤਾ ਜੀ, ਠੀਕ ਹੈ ਜੀ। ਸਾਰੀ ਗੱਲ ਖਤਮ ਹੋ ਗਈ। ਇਹਨਾਂ ਨੇ ਨਹੀਂ ਪ੍ਰਕਾਸ਼ ਦੀ ਤੇ ਮੰਗੇ ਦੀ ਆਪਸ 'ਚ ਹੋ ਗਈ ਲੜਾਈ, ਠੀਕ ਹੈ ਜੀ। ਪ੍ਰਕਾਸ਼ ਮੈਨੂੰ ਗਾਲਾਂ ਕੱਢਣ ਲੱਗ ਗਿਆ ਕਿ ਤੂੰ ਉਹਨੂੰ ਵਿੱਚ ਲਿਆਂਦਾ ਆ ਜੋ ਹੁਣ ਤੇਰੇ ਤੇ ਮੈਂ ਪਰਚੇ ਪਾਊਂਗਾ, ਇਹ ਕਰਕੇ ਮੈਂ ਤੇਰੇ ਤੇਰੇ ਤੇ ਮੈਂ ਪਰਚੇ ਪਾਊਂਗਾ, ਐਂ ਕਰੂੰਗਾ, ਤੈਨੂੰ ਟਿਕਣ ਨਹੀਂ ਦੇਣਾ, ਤੂੰ ਉਹਨੂੰ ਵਿੱਚ ਕਿਉਂ ਲਿਆਂਦਾ? ਜੋ ਤੈਨੂੰ ਮੈਂ ਕਿਹਾ ਸੀ। ਕਹਿੰਦਾ ਮੇਰੀ ਤੇਰੇ ਨਾਲ ਗੱਲ ਆ। ਮੈਂ ਕਿਹਾ ਬਈ ਮੈਂ ਤਾਂ ਉਹਨੂੰ ਬੁਲਾਇਆ ਨਹੀਂ, ਉਹਨੂੰ ਕਿਸੇ ਨੇ ਉਂਗਲ ਲਾਤੀ ਕਿ ਇਹਦੇ ਕੋਲ ਪੈਸੇ ਵਾਹ ਵਾਹ ਆਏ ਆ, ਠੀਕ ਹੈ ਜੀ। ਮੈਂ ਆਦੇ ਜਿੱਥੇ ਮੈਂ ਕੰਮ ਕਰਦਾ ਸੀ ਉੱਥੋਂ ਮੈਂ ਪੈਸੇ ਫੜੇ ਸੀ ਵੱਧ ਬਾਊਆਂ ਤੋਂ ਆਦੇ ਤੋਂ ਐਡਵਾਂਸ। ਇਹ ਗੱਲ ਹੋਈ ਸੀ ਸਾਰੀ, ਠੀਕ ਹੈ ਜੀ। ਇਹ ਦੋਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਠੀਕ ਹੈ ਜੀ। ਮੈਨੂੰ ਇਹ ਗੱਲ ਦਾ ਲੱਗਿਆ ਬਾਅਦ ਚ ਪਤਾ, ਮੈਨੂੰ ਉਹ ਕਹਿਣ ਲੱਗ ਗਿਆ, ਮੈਨੂੰ ਪ੍ਰਕਾਸ਼ ਨੇ ਘਰੇ ਬੁਲਾਇਆ, ਕਹਿੰਦਾ ਮੇਰੇ ਕੋਲ ਘਰੇ ਆ। ਘਰੇ ਇਹਨੇ ਆਪਦੇ ਕੈਮਰੇ ਸਾਹਮਣੇ ਮੈਂ ਇਹਨਾਂ ਦੇ ਘਰੇ ਆਇਆ, ਰਿਕਾਰਡਿੰਗ ਵੀ ਕਢਾ ਕੇ ਦੇਖ ਲਓ, ਠੀਕ ਹੈ ਜੀ। ਇਹਨਾਂ ਦੇ ਅੰਦਰ ਬੈਠਾ, ਇਹਨੇ ਮੈਨੂੰ ਉੱਥੇ ਇਹ ਗੱਲ ਕਹੀ, ਕਹਿੰਦਾ ਜੇ ਤੂੰ ਮੰਗੇ ਦਾ ਨਾ ਕੰਮ
ਆ ਸੁਣ ਲਈ ਤੁਸੀਂ ਪੂਰੀ ਸੱਚਾਈ। ਇਹ ਹਾਲ ਆ ਇਹਨਾਂ ਲੋਕਾਂ ਦਾ। ਹੁਣ ਸ਼ਿਵ ਸੈਨਾ ਵਾਲਾ ਮੰਗਾ ਜਿਹੜਾ ਡੇਢ ਲੱਖ ਇਸ ਗਰੀਬ ਨੌਜਵਾਨ ਤੋਂ ਖਾ ਗਿਆ, ਇਹ ਕਹਿੰਦਾ ਮੈਂ ਆਪਦੇ ਬਾਬੂਆਂ ਤੋਂ ਦਿਹਾੜੀ ਕਰਦਾ ਹੂੰ, ਕੰਮ ਕਰਦਾ ਹੂੰ ਕਿਸੇ ਕੋਲੇ ਵਿਚਾਰਾ, ਉਹਨਾਂ ਤੋਂ ਰੁਪਈਏ ਫੜੇ ਹੋਣੇ। ਕੋਈ ਇਹਨਾਂ ਦੇ ਕੋਲੇ ਰਿਵਾਲਵਰ ਲਾਇਸੈਂਸੀ ਸੀ ਜਾਂ ਕਿਵੇਂ ਸੀ, ਉਹ ਕਹਾਣੀ ਵੀ ਦੱਸੀ ਇਸ ਨੇ। ਫਿਰ ਕੋਈ ਇੱਕ ਪ੍ਰਕਾਸ਼ ਨਾਮ ਦਾ ਬੰਦਾ ਉਹ ਵਿੱਚ ਵੜ ਗਿਆ, ਇੱਕ ਪੁਲਿਸ ਵਾਲੇ ਦਾ ਨਾਂ ਲੈਂਦਾ, ਇੱਕ ਸ਼ਿਵ ਸੈਨਾ ਵਾਲੇ ਲੀਡਰ ਦਾ ਹੋਰ ਨਾਂ ਲੈਂਦਾ। ਇਹ ਚਾਰੇ ਬੰਦਿਆਂ ਨੇ ਇਸ ਬੰਦੇ ਨੂੰ, ਇਸ ਨੌਜਵਾਨ ਨੂੰ ਜਿਹੜੇ ਜਲੀਨ ਜਲੀਲ ਕੀਤਾ, ਟੌਰਚਰ ਕੀਤਾ ਸਮੇਤ ਪੁਲਿਸ ਵਾਲੇ ਨੇ, ਨਾਲੇ ਤੋਂ ਰੁਪਈਏ ਲੈ ਗਏ। ਚਲੋ ਇਹ ਤੋਂ ਸਭ ਕੁਛ ਲੈ ਗਏ। ਇਹ ਨੌਜਵਾਨ ਉਮਰ ਛੋਟੀ ਹੁੰਦੀ ਆ, ਹੁਣ ਕਈ ਵਾਰੀ ਨੌਜਵਾਨ ਭਾਵੁਕ ਹੋ ਜਾਂਦੇ ਆ, ਹਾਈਪਰ ਹੋ ਜਾਂਦੇ ਆ। ਚਲੋ ਇਹ ਤੋਂ ਜਿਹੜੀ ਮੰਗੇ ਉੱਤੇ ਨੇ ਗੋਲੀਆਂ ਚਲਾ ਦਿੱਤੀਆਂ, ਉਹਦੀ ਜਿਹੜੀ ਮੌਤ ਹੋ ਗਈ। ਇਹ ਬਹੁਤ ਮੰਦਭਾਗਾ ਕਾਰਾ ਹੈਗਾ, ਕਿਉਂਕਿ ਮਾਰਨਾ ਕਿਸੇ ਦਾ ਵੀ ਜਿਹੜਾ ਚੀਜ਼ ਦਾ ਹੱਲ ਨਹੀਂ। ਪਰ ਦੂਸਰੇ ਪਾਸੇ ਰੰਜਿਸ਼ ਇਹਨਾਂ ਦੀ ਆਪਸੀ ਮੰਗੇ ਦੇ ਨਾਲ ਆ। ਮੰਗਾ ਰੁਪਈਏ ਇਹਨਾਂ ਤੋਂ ਲੈ ਗਿਆ ਤੇ ਇਹਨੇ ਉਹਨੂੰ ਮਾਰ ਦਿੱਤਾ, ਤੇ ਪੁਲਿਸ ਦਾ ਫਰਜ਼ ਬਣਦਾ ਸੀ ਇਹਨਾਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕਰਦੀ। ਕੋਰਟ ਅੱਗੇ ਦੇਖਦੀ ਹੈ ਕਿ ਗਵਾਹੀਆਂ ਜੋ ਕੁਝ ਚੱਲਦਾ ਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਰਾਤ ਪੁਲਿਸ ਨੇ ਤਿੰਨੇ ਨੌਜਵਾਨਾਂ ਦਾ, ਦੋ ਇਹਦੇ ਸਾਥੀ ਸੀ, ਐਨਕਾਊਂਟਰ ਕਰ ਦਿੱਤਾ, ਜ਼ਖਮੀ ਕਰਕੇ ਹਸਪਤਾਲ ਦੇ ਵਿੱਚ ਦਾਖਲ ਨੇ। ਇਹ ਚੰਗਾ ਪੁਲਿਸ ਕੋਲੇ ਇੱਕ ਬਹਾਨਾ ਹੋ ਗਿਆ। ਜਿਹੜਾ ਨੌਜਵਾਨ ਆਪ ਦੀ ਰੰਜਸਬਾਜ਼ੀ ਹਰ ਇੱਕ ਦੀ ਚੱਲਦੀ ਰਹਿੰਦੀ ਆ, ਜੇਕਰ ਉਸਨੇ ਗੁੱਸੇ ਦੇ ਵਿੱਚ ਆ ਕੇ ਕਿਸੇ ਨੂੰ ਮਾਰ ਦਿੱਤਾ ਤੇ ਪੁਲਿਸ ਕੋਲੇ ਕੀ ਅਧਿਕਾਰ ਆ? ਹਰ ਇੱਕ ਦਾ ਐਨਕਾਊਂਟਰ ਕਰ ਦਿੰਦੀ ਆ, ਹਰ ਇੱਕ ਦੇ ਗੋਲੀਆਂ ਮਾਰਦੀ ਆ। ਜੇ ਇਹਨੇ ਹੱਥ ਵਿੱਚ ਕਾਨੂੰਨ ਲੈਤਾ ਤਾਂ ਇਹਨੂੰ ਫੜ ਕੇ ਕੋਰਟ ਦੇ ਹਵਾਲੇ ਕੀਤਾ ਜਾਵੇ। ਫਿਰ ਹੁਣ ਜਿਹੜੀਆਂ ਕਹਾਣੀਆਂ ਪੁਲਿਸ ਉਹ ਕਿਵੇਂ ਘੜਦੀ ਆ ਸਾਨੂੰ ਪਤਾ ਨਹੀਂ, ਜਾਂ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ। ਹੁਣ ਤਿੰਨੇ ਨੌਜਵਾਨਾਂ ਦਾ ਐਨਕਾਊਂਟਰ ਆ। ਇੱਕ ਸ਼ਿਵ ਸੈਨਾ ਵਾਲਾ, ਚਾਹੇ ਸ਼ਿਵ ਸੈਨਾ ਵਾਲਾ ਹੋਵੇ ਚਾਹੇ ਕੋਈ ਮਰਜ਼ੀ ਹੋਵੇ, ਪਰ ਜਦੋਂ ਬੰਦੇ ਦੀ ਕੋਈ ਲੁੱਟ ਖੋਹ ਕਰਦਾ ਗਾ, ਜਦੋਂ ਬੰਦੇ ਉੱਤੇ ਦਬਾਅ ਪਾਉਂਦਾ, ਜਦੋਂ ਬੰਦੇ ਨੂੰ ਜਲੀਲ ਕਰਦਾ, ਇਹਨਾਂ ਚਲੋ ਨੌਜਵਾਨਾਂ ਤੋਂ ਰਿਹਾ ਨਹੀਂ ਗਿਆ। ਪਰ ਹੋਇਆ ਇਹ ਬਹੁਤ ਮਾੜਾ ਗਾ, ਮੰਦਭਾਗਾ ਗਾ। ਕਿਸੇ ਨੂੰ ਮਾਰਨਾ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਮੰਦਭਾਗਾ ਕਾਰਾ ਗਾ। ਚਲੋ ਜੇਕਰ ਇਹਨਾਂ ਤੋਂ ਇਹ ਗੱਲ ਹੋ ਗਈ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਦੀ। ਰਾਤ ਨੂੰ ਗਿਆਰਾਂ ਵਜੇ ਐਨਕਾਊਂਟਰ ਕੀਤਾ ਉਹਨਾਂ ਤਿੰਨਾਂ ਨੌਜਵਾਨਾਂ ਦਾ ਗੋਲੀਆਂ ਮਾਰ ਕੇ। ਹੁਣ ਦੱਸੋ ਕਿ ਪੁਲਿਸ ਤੇ ਇਹਨਾਂ ਦੇ ਵਿੱਚ ਕੀ ਫਰਕ ਰਹਿ ਗਿਆ? ਹੁਣ ਆਪਸ ਦੇ ਰੰਜਿਸ਼ਬਾਜੀ ਦੇ ਕਾਰਨ ਇੱਥੇ ਤਾਂ ਫਿਰ ਪੁਲਿਸ ਹਰ ਇੱਕ ਨੂੰ ਕਹਿ ਦਿਆ ਕਰੂਗੀ ਇਹ ਗੈਂਗਸਟਰ ਆ, ਇਹਨੂੰ ਐਨਕਾਊਂਟਰ ਕਰ ਦਿਓ। ਇੱਥੇ ਤਾਂ ਲੱਖਾਂ ਲੋਕ ਆਪਸ ਦੀ ਰੰਜਿਸ਼ਬਾਜੀ ਕਰਕੇ ਜਿਹੜਾ ਇੱਕ ਦੂਜੇ ਨੂੰ ਮਾਰ ਦਿੰਦੇ ਆ। ਇਹਦਾ ਅੱਜ ਤੋਂ ਨਹੀਂ, ਮੁੱਢ ਤੋਂ ਚੱਲਿਆ ਆ ਰਿਹਾ ਗਾ। ਇਹ ਬੜਾ ਇੱਕ ਵੱਡਾ ਪੁਲਿਸ ਤੇ ਸਵਾਲੀਆ ਚਿੰਨ੍ਹ ਤੇ ਪੰਜਾਬ ਸਰਕਾਰ ਤੇ। ਤੁਸੀਂ ਆਪਣਾ ਚੰਮ ਇਸ ਤਰ੍ਹਾਂ ਨਹੀਂ ਬਚਾ ਸਕਦੇ। ਠੀਕ ਆ ਕਿ ਜਿਨ- ਜਿਹੜੇ ਗੈਂਗਸਟਰ ਲੱਗਦੇ ਆ ਤੁਹਾਨੂੰ, ਨਸ਼ਾ ਤਸਕਰ ਲੱਗਦੇ ਆ, ਉਹਨਾਂ ਦਾ ਜੋ ਮਰਜ਼ੀ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਇਹ ਨੌਜਵਾਨ ਕੈਮਰੇ ਦੇ ਸਾਹਮਣੇ ਆ ਕੇ ਕਹਿ ਰਿਹਾ ਕਿ ਮੰਗਤ ਇਹ ਮੰਗਾ ਧੱਕੇ ਦੇ ਨਾਲ ਉਹ ਤੋਂ ਡੇਢ ਲੱਖ ਰੁਪਇਆ ਲੈ ਗਿਆ, ਪ੍ਰਗਾਸ ਲੈ ਗਿਆ, ਇੱਕ ਪੁਲਿਸ ਵਾਲਾ ਸੀ ਉਹ ਲੈ ਗਿਆ, ਇੱਕ ਸ਼ਿਵ ਸੈਨਾ ਵਾਲਾ ਹੋਰ ਸੀ ਉਹ ਲੈ ਗਿਆ। ਗਰੀਬ ਆਪਦਾ ਦਿਹਾੜੀ ਕਰਕੇ ਰੁਪਈਏ ਲੈ ਕੇ ਆਇਆ। ਤੁਸੀਂ ਉਹਨੇ ਚਲੋ ਗੁੱਸੇ ਦੇ ਵਿੱਚ ਆ ਕੇ ਉਹ 'ਤੇ ਗੋਲੀ ਚਲਾਤੀ ਤੇ ਉਹ 'ਚ ਉਹਦੀ ਡੈਥ ਹੋ ਗਈ। ਮੰਦਭਾਗਾ ਅਸੀਂ ਕਹਿੰਦੇ ਇਹਨੂੰ, ਬਹੁਤ ਮੰਦਭਾਗਾ ਕਾਰਾ ਗਾ। ਫਿਰ ਪੁਲਿਸ ਵੱਲੋਂ ਇਹ ਫ- ਇਹਨਾਂ ਨੂੰ ਫੜਿਆ ਜਾਂਦਾ, ਪਰ ਨਹੀਂ, ਫੜਨ ਦੇ ਬਜਾਏ ਐਨਕਾਊਂਟਰ ਕਰਨਾ ਇਹ ਬੜਾ ਪੁਲਿਸ ਦੇ ਕੋਲ ਇੱਕ, ਜਿਸ ਤਰ੍ਹਾਂ ਝੂਠੇ ਪੁਲਿਸ ਮੁਕਾਬਲੇ ਤੇ ਐਨਕਾਊਂਟਰ, ਫਰਕ ਕੁਝ ਨਹੀਂ, ਨਾ ਬਦਲਿਆ।
ਇੱਕ ਮੈਂ ਤੁਹਾਨੂੰ ਨਾਲ ਹੀ ਇਹਦੇ ਹੋਰ ਦੂਸਰੀ ਕਹਾਣੀ ਦੱਸਦਾ। ਜਿਹੜਾ ਬੱਚਾ ਗੁੰਮ ਹੋਇਆ ਸੀ ਸ਼ਾਇਦ ਸੌ ਦਾ ਪਿੰਡ ਨਾਮ ਦਾ, ਜਿਹੜਾ ਕਿ ਬੱਚਾ ਉਹ ਮਾਪਿਆਂ ਦੇ ਹਵਾਲੇ ਕਰ ਦਿੱਤਾ। ਕੋਈ ਤੇਈ ਬਾਈ ਤੇਈ ਸਾਲ ਦਾ ਨੌਜਵਾਨ ਸੀ ਜਿਹਦਾ ਐਨਕਾਊਂਟਰ ਪੁਲਿਸ ਨੇ ਕੀਤਾ, ਜਿਹੜਾ ਮਾਰਿਆ ਗਿਆ, ਜਿਹੜੇ ਕਹਿੰਦੇ ਕਿ ਬੱਚਾ ਅਗਵਾ ਕੀਤਾ। ਮੈਂ ਕਹਿੰਦਾ ਕਿ ਜਿਹੜੇ ਲੋਕ ਬੱਚਾ ਅਗਵਾ ਕਰਦੇ ਨੇ ਬੱਚੇ, ਉਹਨਾਂ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਤੇ ਪਰ ਇੱਥੇ ਜਿਹੜੀ ਕਹਾਣੀ ਆ, ਇਹ ਥੋੜ੍ਹੀ ਜਿਹੀ ਮੈਨੂੰ ਹੋਰ ਲੱਗ ਰਹੀ ਆ। ਤੁਸੀਂ ਆਪਣੇ ਕਮੈਂਟ ਕਰਕੇ ਜਿਹੜੇ ਜ਼ਰੂਰ ਦੱਸ ਦਿਓ। ਉਹ ਬੰਦਾ ਆਇਆ ਕੈਨੇਡਾ ਤੋਂ ਨੌਜਵਾਨ, ਪਿਤਾ ਕਹਿ ਰਿਹਾ ਸਾਡੇ ਘਰੇ ਨਹੀਂ ਆਇਆ। ਪਿਤਾ ਇਹ ਗੱਲ ਕਹਿ ਰਿਹਾ ਕਿ ਉਹ ਨੌਜਵਾਨ ਸਾਡੇ ਘਰੇ ਨਹੀਂ ਆਇਆ, ਤੇ ਉਹਦਾ ਮਾਮੇ ਦਾ ਸਟੇਟਮੈਂਟ ਇਹ ਆ ਕਿ ਉਹ ਨੌਜਵਾਨ ਦੇਖੋ ਜੀ, ਕਹਿੰਦੇ ਆਹ ਉਹਦਾ ਕਮਰਾ ਹੈਗਾ, ਉਹ ਪੱਕਾ ਨਿਤਨੇਮੀ ਸੀ ਦੋ ਟਾਈਮ ਦਾ, ਤੇ ਉਸ ਤੋਂ ਪਹਿਲਾਂ ਜੋ ਘਟਨਾ ਵਾਪਰੀ ਆ ਬੱਚੇ ਦੇ ਨਾਲ, ਉਸ ਤੋਂ ਪਹਿਲਾਂ ਵੀ ਜਿਹੜਾ ਉਹਨੇ ਨਿਤਨੇਮ ਕੀਤਾ ਤੇ ਬੱਚੇ ਨੂੰ ਵੀ ਪਾਠ ਕਰਵਾਇਆ, ਤੇ ਨਾਲ ਹੀ ਉਹਨਾਂ ਦੀ ਰਿਸ਼ਤੇਦਾਰੀ ਆਪਸ ਦੇ ਵਿੱਚ। ਜਿਸ ਬੱਚਾ ਅਗਵਾ ਕੀਤਾ ਸੀ ਉਹਦਾ ਦਾਦਾ ਵਿਚੋਲਾ ਗਾ ਉਹਦਾ, ਉਹਦੀ ਮੈਰਿਜ ਹੋਣੀ ਸੀ ਦਸਵੇਂ ਮਹੀਨੇ ਦੇ ਵਿੱਚ, ਵਿਆਹ ਰੱਖਿਆ ਹੋਇਆ ਸੀ, ਕਢਾਇਆ ਹੋਇਆ ਸੀ। ਤੇ ਜਿਹੜਾ ਨੌਜਵਾਨ ਸੀ, ਜਿਹੜਾ ਪਰਿਵਾਰ ਸੀ, ਉਹ ਸਾਰਾ ਗੁਰਸਿੱਖ ਆ, ਪਿਓ ਵੀ ਅੰਮ੍ਰਿਤਧਾਰੀ ਆ, ਹੋ ਸਕਦਾ ਕਹਿੰਦੇ ਬੱਚੇ ਨੇ ਵੀ ਜਿਹੜਾ ਅੰਮ੍ਰਿਤ ਛਕ ਲੈਣਾ ਸੀ, ਵੀ ਉਹਦਾ ਐਨਕਾਊਂਟਰ ਕਰਤਾ ਤੇ ਦੂਸਰੇ ਜਿਹੜੇ ਫੜੇ ਗਏ ਨੇ ਉਹਨਾਂ ਨੂੰ ਫੜ ਲਿਆ। ਹੁਣ ਗੱਲ ਕਿੱਧਰ ਨੂੰ ਜਾ ਰਹੀ ਆ, ਹਾਲਾਤ ਪੰਜਾਬ ਦੇ ਕਿੱਧਰ ਨੂੰ ਜਾ ਰਹੇ ਆ, ਇਹ ਜਾਂ ਤਾਂ ਨਾ ਤਾਂ ਪੁਲਿਸ ਨੇ ਤਾਂ ਕਲੀਅਰ ਕਰਨੇ ਨੇ ਇਹ ਚੀਜ਼ਾਂ, ਇਹ ਉਹਨਾਂ ਦੇ ਪਰਿਵਾਰ ਵੱਲੋਂ ਕਲੀਅਰ ਕਰੀਆਂ ਜਾਣ ਚੀਜ਼ਾਂ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੋ ਕੋਈ ਜ਼ੁਲਮ ਕਰਦਾ ਬੱਚਿਆਂ ਤੇ, ਕਿਡਨੈਪ ਕਰਦਾ, ਉਹਦੇ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਪਰ ਇਹ ਮੈਨੂੰ ਜਿਹੜੀ ਕਹਾਣੀ ਆ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਲੱਗ ਰਹੀ ਆ। ਇਹ ਤੋਂ ਤੁਸੀਂ ਐਂਗਲ ਤੋਂ ਦੇਖੋ, ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ। ਪਿਓ ਕਹਿ ਰਿਹਾ ਕੈਨੇਡਾ ਗਿਆ ਹੋਇਆ ਸਾਡਾ ਬੱਚਾ, ਸਾਨੂੰ ਪਤਾ ਹੀ ਨਹੀਂ। ਮਾਮਾ ਕਹਿ ਰਿਹਾ ਕੈਨੇਡਾ ਤੋਂ ਆਇਆ ਹੋਇਆ ਸੀ ਬੱਚਾ। ਪਿਓ ਕਹਿੰਦਾ ਨਾਲੇ ਸਾਨੂੰ ਫੋਨ ਕਰਦਾ ਸੀ। ਫਿਰ ਕੈਨੇਡਾ ਤੇ ਪੰਜਾਬ ਦੇ ਵਿੱਚ ਨੰਬਰਾਂ ਦਾ ਫਰਕ ਨਹੀਂ? ਇਹ ਕਹਾਣੀ ਕਿੱਧਰ ਨੂੰ ਤੁਰੀ ਜਾਂਦੀ ਆ? ਕਿ ਇਹ ਸੱਚੀ ਮੁੱਚੀ ਨੱਬੇ ਬਾਨਵੇਂ ਵਾਲਾ ਦਹਾਉ ਜਿਹੜਾ ਦੌਰ ਆ ਉਹ ਤਾਂ ਨਹੀਂ ਚੱਲ ਪਿਆ? ਇਹ ਤੇ ਬੜੇ ਸਮਝਣ ਦੀ ਜ਼ਰੂਰਤ ਆ, ਕਈ ਪਹਿਲੂਆਂ ਤੇ ਜਿਹੜੀ ਗੱਲਬਾਤ ਆ ਜਿਹੜੀ, ਇਹ ਬੜਾ ਸੋਚਣ ਦੀ ਜ਼ਰੂਰਤ ਆ ਅੱਜ ਸਾਡੀ ਜਵਾਨੀ ਨੂੰ, ਸਿੱਖ ਕੌਮ ਨੂੰ ਖਾਸ ਕਰਕੇ। ਪਰ ਸਿੱਖ ਕੌਮ ਤਾਂ ਕਦੇ ਕਲੰਡਰਾਂ ਪਿੱਛੇ ਲੜਦੀ ਰਹਿੰਦੀ ਆ, ਕਿਤੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਿੱਛੇ ਲੜਦੀ ਰਹਿੰਦੀ ਆ, ਕਿਤੇ ਸਾਡੇ ਜਥੇਦਾਰਾਂ ਪਿੱਛੇ ਇੱਕ ਦੂਜੇ ਨਾਲ ਪੰਗਾ ਲੈਂਦੀ ਆ, ਲੜਾਈ ਹੁੰਦੀ ਰਹਿੰਦੀ ਆ। ਜੇਕਰ ਕੋਈ ਅਰਦਾਸ ਕਰਨ ਵਗ ਗਿਆ ਅਕਾਲ ਤਖਤ ਸਾਹਿਬ ਤੇ, ਕਿਸੇ ਨੇ ਖਾਲਸਾ ਦਾ ਨਾਅਰਾ ਲਾਤਾ, ਉੱਥੇ ਆਪਸ ਵਿੱਚ ਗੁੱਥਮ ਗੁੱਥੇ ਹੋ ਜਾਂਦੇ ਆ, ਉੱਥੇ ਕਿਰਪਾਨਾਂ ਚੱਲ ਪੈਂਦੀਆਂ ਨੇ। ਉਦੋਂ ਬੁੱਢੇ ਦਲ ਵਾਲੇ ਦੀਆਂ ਅਕਾਲੀ ਦਲ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਦੀਆਂ ਅਨੇਕਾਂ ਜਥੇਬੰਦੀਆਂ, ਕੁਝ ਜਥੇਬੰਦੀਆਂ ਨਵਾਂ ਜਿਹੜਾ ਜਥੇਦਾਰ ਬਣਿਆ ਗੜਗੱਜ ਸਿੰਘ, ਉਹਨੂੰ ਸਨਮਾਨਿਤ ਕਰ ਕਰ ਰਹੀਆਂ ਨੇ, ਕੁਝ ਉਹਦੇ ਵਿਰੋਧ ਦੇ ਵਿੱਚ ਨੇ, ਕੁਝ ਧਰਨਾ ਲਾ ਰਹੀਆਂ ਨੇ, ਕੁਝ ਐਲਾਨ ਕਰ ਰਹੀਆਂ ਨੇ। ਤੇ ਦੂਸਰੇ ਪਾਸੇ ਦਮਦਮੀ ਟਕਸਾਲ ਦਾ ਹਰਨਾਮ ਸਿੰਘ ਧੁੰਮਾ, ਉਹ ਇਨ ਜਥੇਦਾਰਾਂ ਦੇ ਖਿਲਾਫ ਹੋ ਰਿਹਾ ਗਾ। ਕਹਿੰਦੇ ਉਹ ਬਾਦਲਾਂ ਦੀ ਅਰਦਾਸ ਕਰਿਆ ਕਰਦਾ ਸੀ, ਬਾਦਲ ਦੀ ਉਮਰ ਲੰਬੀ ਹੋਵੇ। ਅੱਜ ਉਹ ਬਾਦਲਾਂ ਦੇ ਖਿਲਾਫ ਚੱਲ ਰਿਹਾ ਗਾ, ਸ਼੍ਰੋਮਣੀ ਕਮੇਟੀ ਦੇ ਖਿਲਾਫ ਚੱਲ ਰਿਹਾ ਗਾ, ਜਥੇਦਾਰਾਂ ਦੇ ਖਿਲਾਫ ਚੱਲ ਰਿਹਾ ਗਾ। ਗਿਆਨੀ ਰਾਮ ਸਿੰਘ ਭਿੰਡਰਾਂ ਵਾਲੇ, ਉਹ ਗਿਆਨੀ ਜੋ ਜਥੇਦਾਰ ਨੇ ਗੜਗੱਜ ਸਿੰਘ, ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਦਸਤਾਰਬੰਦੀ ਕਰੀ ਜਾਂਦੇ ਆ। ਇਹ ਪਤਾ ਨਹੀਂ ਮਾਹੌਲ ਕਿੱਧਰ ਨੂੰ ਜਾ ਰਿਹਾ, ਸਿੱਖ ਕੌਮ ਦੇ ਵਿੱਚ ਬਖੇੜਾ ਕਿਉਂ ਐਡਾ ਵੱਡਾ ਪੈ ਰਿਹਾ ਹੈਗਾ। ਤੇ ਦੂਸਰੇ ਪਾਸੇ ਇਹੀ ਹਾਲ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋ ਰਿਹਾ ਹੈਗਾ। ਅੱਧਾ ਪੰਜਾਬ ਅੰਮ੍ਰਿਤਪਾਲ ਸਿੰਘ ਨਾਲ, ਅੱਧਾ ਪੰਜਾਬ ਉਹਦੇ ਵਿਰੋਧੀ ਬਣਾਤਾ ਉਹੀ ਸਿੱਖ। ਤੇ ਲੋਕ ਦੂਜੇ ਬੈਠੇ ਨੇ, ਦੂਜੀਆਂ ਜਿਹੜੀਆਂ ਉਹਨੇ ਤਮਾਸ਼ਾ ਵੇਖ ਰਹੇ ਨੇ ਕਿ ਸਿੱਖ ਕੌਮ ਦੇ ਵਿੱਚ ਚੱਲ ਕੀ ਰਿਹਾ ਹੈਗਾ। ਇਹ ਬੜਾ ਕਿਉਂ ਬਿਨਾਂ ਆਗੂ ਤੋਂ ਕਹਿੰਦੇ ਹੁੰਦੇ ਆ ਨਾ, ਜਿੰਨਾ ਚਿਰ ਘਰ ਦਾ ਚੰਗਾ ਆਗੂ ਨਾ ਹੋਵੇ ਫਿਰ ਉਹ ਖਲਾਰਾ ਪੈ ਜਾਂਦਾ ਘਰ ਦੇ ਵਿੱਚ, ਫਿਰ ਉਹ ਸਾਰੀ ਗੱਲਬਾਤ ਨਹੀਂ ਰਹਿੰਦੀ। ਇਸ ਕਰਕੇ ਕੌਮ ਕੋਲੇ ਕੋਈ ਆਗੂ ਨਹੀਂ ਰਿਹਾ। ਜਿਹੜਾ ਆਗੂ ਸੰਤ ਭਿੰਡਰਾਂ ਵਾਲੇ ਤੋਂ ਬਾਅਦ ਇੱਕ ਚਿਣਗ ਜਾਗੀ ਸੀ ਦੀਪ ਸਿੱਧੂ ਤੇ, ਉਹਨੂੰ ਕਤਲ ਕਰਵਾ ਦਿੱਤਾ। ਉਸ ਤੋਂ ਬਾਅਦ ਜਿਹੜੀ ਚਿਣਗ ਜਾਗੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ, ਉਹਨੂੰ ਜਿਹੜਾ ਬੰਦ ਆ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਕੀ ਕੀ ਉਹਦੇ ਉੱਤੇ ਲਾ ਦਿੱਤੀਆਂ ਨੇ ਸਜ਼ਾਵਾਂ। ਤੇ ਇਸ ਕਰਕੇ ਜਿਹੜੀਆਂ ਸਾਰੀਆਂ ਕਹਾਣੀਆਂ ਨੂੰ ਆਪਾਂ ਵਾਚੀਏ ਤਾਂ ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਆ ਇਸ ਸਮੇਂ ਆਪਾਂ ਕਹਿ ਦਈਏ ਕਿ ਦੁਖਾਂਤ ਵਾਪਰ ਰਿਹਾ ਤੇ ਵਾਪਰ ਅਜੇ ਹੋਰ ਵੀ ਪਤਾ ਨਹੀਂ ਕਿੰਨਾ ਕੁ ਕੁਝ ਹੋਣਾਗਾ ਪੰਜਾਬ ਦੇ ਵਿੱਚ। ਪਰਮਾਤਮਾ ਭਲੀ ਕਰੇ। ਤੇ ਤੁਸੀਂ ਆਪਣੇ ਕਮੈਂਟ ਜਿਹੜੇ ਸਾਰੀਆਂ ਇਹਨਾਂ ਗੱਲਾਂ ਤੇ ਜੋ ਮੈਂ ਤੁਹਾਨੂੰ ਗੱਲਾਂ ਕਹੀਆਂ ਨੇ ਇਹਨਾਂ ਤੇ ਜ਼ਰੂਰ ਦਿਓ, ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।